ਸੋ ਦੇਵੀਗੜ੍ਹ ਚੀਕਾ ਰੋਡ ਉੱਤੇ ਪਟਿਆਲਾ 'ਚ ਦਾਖਲ ਹੋਣ ਸਮੇਂ ਨਜ਼ਰ ਆਉਂਦਾ ਕੂੜੇ ਦਾ ਵੱਡਾ ਡੰਪ ਕਈ ਸਾਲਾਂ ਤੋਂ ਸ਼ਹਿਰ ਦੀ ਸੁੰਦਰਤਾ ਉੱਤੇ ਗ੍ਰਹਿਣ ਬਣਿਆ ਹੋਇਆ ਸੀ। ਤਾਂ ਪਿਛਲੀ ਸਰਕਾਰਾਂ ਦੇ ਸਮੇਂ ਤੋਂ ਪੈਦਾ ਇਹ ਡੰਪ ਲੋਕਾਂ ਦੇ ਲਈ ਬਦਬੂ, ਗੰਦਗੀ ਅਤੇ ਬੇਹਿਸਾਬ ਸਮੱਸਿਆਵਾਂ ਦਾ ਕਾਰਨ ਬਣਿਆ ਰਿਹਾ। ਤਾਂ ਪਹਿਲੀ ਵਾਰ ਇਸ ਗੰਭੀਰ ਮਸਲੇ ਉੱਤੇ ਸੰਜੀਦਗੀ ਦੇ ਨਾਲ ਹੱਲ ਕਰਨ ਦੇ ਲਈ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਨੇ ਮੈਦਾਨ ਦੇ ਵਿੱਚ ਖੁਦ ਉਤਰ ਕੇ ਡੰਪ ਨੂੰ ਖਤਮ ਕਰਨ ਦੇ ਲਈ ਤਗੜਾ ਕਦਮ ਚੁੱਕਿਆ ਹੈ। ਤਾਂ ਮੇਅਰ ਗੋਗੀਆ ਨੇ ਮੌਕੇ ਤੇ ਪਹੁੰਚ ਕੇ ਕੰਮ ਦੇ ਵਿੱਚ ਹੋ ਰਹੀ ਦੇਰੀ ਦਾ ਜਾਇਜ਼ਾ ਲਿੱਤਾ ਹੈ ਤੇ ਅਧਿਕਾਰੀਆਂ ਦੇ ਵੱਲੋਂ ਦਰਪੇਸ਼ ਮੁਸ਼ਕਿਲਾਂ ਨੂੰ ਤੁਰੰਤ ਹੱਲ ਕਰਨ ਦੇ ਲਈ ਲੋੜੀਂਦਾ ਸਾਰਾ ਸਮਾਨ ਤੇ ਸਹੂਲਤਾਂ ਮੁਹੱਈਆ ਕਰਵਾਈਆਂ ਨੇ। ਤਾਂ ਮੇਅਰ ਗੋਗੀਆ ਨੇ ਐਲਾਨ ਕੀਤਾ ਕਿ ਇਸ ਸਮੇਂ ਕੂੜੇ ਦੇ ਡੰਪ ਵਜੋਂ ਪਿਆ ਇਲਾਕਾ ਜਲਦ ਹੀ ਗ੍ਰੀਨ ਪੁਆਇੰਟ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨੇ ਦੱਸਿਆ ਕਿ ਰਜਿੰਦਰਾ ਲੇਕ ਦਾ ਟੈਂਡਰ ਵੀ ਜਲਦ ਲਗਾਇਆ ਜਾਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਪਟਿਆਲਾ ਦੀ ਦਿੱਖ ਬਹੁਤ ਵਧੀਆ ਤੇ ਖੂਬਸੂਰਤ ਹੋਵੇਗੀ।
ਡੰਪ ਦਾ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੋਇਆ ਸੀਗਾ, ਉਹ ਕੰਮ ਸਲੋ ਸੀਗਾ। ਮੇਰੇ ਨਾਲ ਮੇਰੇ ਅਫਸਰ ਸਾਹਿਬਾਨ, ਐਕਸੀਅਨ ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ, ਕਿਉਂਕਿ ਅਸੀਂ ਅੱਜ ਇਹ ਦੇਖਣ ਆਏ ਸੀਗੇ ਵੀ ਇਹ ਕੰਮ ਸਲੋ ਚੱਲ ਰਿਹਾ, ਕਿਵੇਂ ਚੱਲ ਰਿਹਾ। ਤਾਂ ਉਰੇ ਆ ਕੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ, ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ ਦੋ ਚਾਰ ਮਸ਼ੀਨਾਂ ਉਹ ਵੀ ਲਵਾਉਣ ਲੱਗਿਆ ਸੀ। ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ ਇੱਕ ਲੱਖ ਤਰਤਾਲੀ ਟਨ, ਇੱਕ ਇੱਕ ਲੱਖ ਤਰਤਾਲੀ ਹਜ਼ਾਰ ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ।
ਇੱਕ ਲੱਖ ਤਰਤਾਲੀ ਹਜ਼ਾਰ ਟਨ।
ਇਹਨਾਂ ਨੂੰ ਅਸੀਂ ਪਾਰਟੀ ਸਾਗਰ, ਸਾਗਰ ਹੈ ਨਾ, ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਹੋਇਆ ਸੀਗਾ।
ਸਾਗਰ ਮੋਟਰ।
ਪਿੱਛੇ ਕੋਈ ਕੋਈ ਲਿਟੀਗੇਸ਼ਨ ਸੀ, ਕੁਝ ਬਰਸਾਤਾਂ ਸੀਗੀਆਂ, ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ, ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵਾ, ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ।
ਬਰਸਾਤਾਂ ਆ ਗਈਆਂ, ਲਿਟੀਗੇਸ਼ਨ ਸੀ, ਮਸ਼ੀਨਰੀ ਦਾ ਇਸ਼ੂ ਸੀ।
ਮਗਰ ਸਾਡੇ ਅਫਸਰ ਸਾਹਿਬਾਨ ਔਰ ਸਾਡਾ ਪੂਰਾ ਸਟਾਫ, ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ, ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਵੀ ਕੰਮ ਕਿਉਂ ਨਹੀਂ ਕਰ ਰਹੇ ਹੈਗੇ, ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ, ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ, ਉਹ ਅਸੀਂ ਦੇਤੀ। ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਵੈਸੇ ਤਾਂ ਤਿੰਨ ਮਹੀਨੇ ਦਾ ਕਹਿੰਦੇ ਮੈਂ, ਚਲੋ ਚਾਰ ਮਹੀਨਾ ਮੰਨ ਕੇ ਚੱਲੋ ਵੀ ਚਾਰ ਮਹੀਨੇ ਪੰਜ ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ ਇੱਕ ਲੱਖ ਟਨ ਦਾ ਅਸੀਂ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਉਣ ਲੱਗਿਆ।
ਇੱਕ ਲੱਖ ਟਨ ਦਾ ਅਸੀਂ ਹੋਰ ਵੀ ਟੈਂਡਰ ਲਾ ਰਹੇ ਹਾਂ।
ਮੇਰੇ ਖਿਆਲ ਟੈਂਡਰ ਲਾਤਾ, ਟੈਂਡਰ ਲਾਤਾ।
ਜਿਹੜਾ ਹਾਂ, ਜੋ ਬਚੇਗਾ ਉਹ ਉਹ ਕਲੀਅਰ ਕਰ ਦਿਆਂਗੇ।
ਇੱਕ ਲੱਖ ਤਰਤਾਲੀ ਹਜ਼ਾਰ ਟਨ ਇਹ ਕਲੀਅਰ ਕਰਨ ਤੋਂ ਬਾਅਦ ਇੱਕ ਲੱਖ ਟਨ ਦਾ ਹੋਰ ਵੀ ਜਿਹੜਾ ਜਿਹੜਾ ਅਸੀਂ ਚਾਰ ਕਰੋੜ ਦਾ ਟੈਂਡਰ ਲਾਤਾ ਹੈ।
ਜਿਹੜਾ ਕਾਂਗਰਸ ਸਰਕਾਰ ਤੋਂ ਪਹਿਲਾਂ, ਕਾਂਗਰਸ ਸਰਕਾਰ ਦੇ ਟਾਈਮ ਬਹੁਤ ਵੱਡਾ ਡੰਪ ਸੀ।
ਮੇਅਰ ਸਾਹਿਬ, ਜਿਹੜੇ ਕੁਝ ਪ੍ਰੋਜੈਕਟ ਸੀਗੇ
ਉਸ ਸਮੇਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ। ਮੈਂ ਉਹਦੇ ਕਈ ਸੰਘਰਸ਼ ਧਰਨੇ ਤੁਹਾਡੇ ਦੇਖੇ, ਤੁਸੀਂ ਆਪ ਹੀ ਆਏ ਹੋ, ਤੁਹਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਮਹਿਤਾ ਜੀ ਵੀ ਆਏ ਸੀ। ਚਾਰ ਸਾਲ ਸਰਕਾਰ ਨੂੰ ਹੋ ਗਏ ਆਪਣੀ ਨੂੰ, ਇਹ ਡੰਪ ਦੀ ਸਮੱਸਿਆ ਨਹੀਂ ਹੱਲ ਹੋਈ, ਜਾਂ ਅਕਾਲੀ ਸਰਕਾਰ ਆਈ ਜਾਂ ਕਾਂਗਰਸ ਆਈ ਜਾਂ ਕੋਈ ਵੀ ਆਈ ਹੈ। ਹੁਣ ਤੁਹਾਨੂੰ ਕੀ ਲੱਗਦਾ ਕਦੋਂ
ਤੇ ਜਿਹੜੇ ਜਿਹੜੇ
ਦੇਖੋ
ਹੱਲ ਹੋਊਗਾ?
ਤੁਹਾਡੇ ਡ੍ਰੀਮ ਪ੍ਰੋਜੈਕਟ ਸੀਗੇ, ਉਹਨਾਂ ਦਾ ਇੱਕ ਪ੍ਰੋਜੈਕਟ ਇਹ ਵੀ ਸੀਗਾ।
ਦੇਖੋ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ ਦਸ ਮਹੀਨੇ ਹੋਏ ਆ ਜੀ ਭਾਜੀ। ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ, ਤਾਂ ਉਸ ਕਰਕੇ ਕਿਤੇ ਡਿਲੇ ਹੋ ਗਿਆ ਹੋਣਾ। ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਮ ਆਦਮੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਬੈਲਟ ਬਣਾਈਏ।
ਕਿਉਂਕਿ ਜਿਹੜਾ ਮੇਨ ਸਰ ਪਟਿਆਲਾ
ਕਿੰਨੀ ਕਿੰਨੀ ਦੇਰ ਚ ਬਣਾ ਦੋਗੇ ਮੇਰੇ ਤੋਂ?
ਦੇਖੋ, ਉਮੀਦ ਹੈ ਛੇ ਮਹੀਨੇ, ਅੱਠ ਮਹੀਨੇ ਲੱਗ ਸਕਦੇ ਹੈ, ਪਰ ਪ੍ਰਾਇਓਰਟੀ ਹੈ, ਪਾਈਪਲਾਈਨ 'ਚ ਹੈ, ਕੋਈ ਐ ਨਹੀਂ ਵੀ ਸਾਇਲੈਂਟ ਪ੍ਰੋਜੈਕਟ ਨਹੀਂ ਹੈ, ਰਨਿੰਗ ਪ੍ਰੋਜੈਕਟ ਦੇ ਵਿੱਚ ਹੈ। ਟਾਈਮ ਲੱਗ ਵੀ ਸਕਦਾ ਹੈ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ, ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤ ਹੈ, ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ, ਸ਼ਹਿਰ ਦਾ ਕੰਮ ਹੈ ਤੇ ਕਰਨਾ ਸਾਡੀ ਡਿਊਟੀ ਬਣਦੀ ਹੈ, ਪੂਰੀ ਡਿਊਟੀ ਨਿਭਾਵਾਂਗੇ।
ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈ, ਇਹਨੂੰ ਸਾਇੰਟੀਫਿਕ ਮੈਨੇਜਮੈਂਟ ਕਰਨ ਦੇ ਲਈ, ਸਾਇੰਟੀਫਿਕ ਤਰੀਕੇ ਨਾਲ ਕੂੜੇ ਨੂੰ ਸੰਭਾਲਣ ਦੇ ਲਈ ਐਨ ਜੀ ਟੀ ਦੀਆਂ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਸਮੇਂ ਸਮੇਂ 'ਤੇ ਹਦਾਇਤਾਂ ਆਈਆਂ ਵੀ ਮਿੱਟੀ ਪਾ ਕੇ ਫਿਰ ਉੱਪਰ ਇੱਕ ਦਵਾਈ ਪੈਂਦੀ ਹੈ, ਹਰ ਲੇਅਰ ਪਾ ਪਾ ਕੇ ਕਰਨਾ ਹੁੰਦਾ। ਪਰ ਇੱਥੇ ਦੇਖਿਆ ਮੈਂ ਪਿਛਲੇ ਕਈ ਸਾਲਾਂ ਤੋਂ ਐਸਾ ਕੋਈ ਸਾਇੰਟੀਫਿਕ ਮੈਨੇਜਮੈਂਟ ਜਿਹੜੀ ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ, ਉਹ ਨਹੀਂ ਕਰਦੇ ਹੈਗੇ। ਉਹਦਾ ਕਾਰਨ ਕੀ ਹੈ?
ਦੇਖੋ, ਉਹ ਫਰੈਸ਼ ਵਾਸਤੇ ਹੁੰਦਾ ਜੀ, ਜਿਹੜਾ ਫਰੈਸ਼ ਵੇਸਟ ਹੁੰਦਾ, ਜਿਹੜਾ ਪੁਰਾਣਾ ਵੇਸਟ ਪਿਆ, ਗਾਰਬੇਜ ਪਿਆ, ਉਹਨੂੰ ਰੈਮੀਡੇਟੀ ਕਰਕੇ ਉਹਦਾ ਹੱਲ ਹੈਗਾ, ਅਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਸ ਉਹਦਾ ਵੀ ਅਸੀਂ ਬਵੰਜਾ ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ, ਜ਼ੀਰੋ ਟੋਲਰੈਂਸ 'ਤੇ, ਘਰ ਤੋਂ ਲੈ ਕੇ ਡੰਪ ਤੱਕ ਜ਼ੀਰੋ ਹੋਏਗਾ। ਉਹ ਅਗਲਾ ਸਾਡਾ ਟੈਂਡਰ ਲਾਤਾ, ਅਗਲੇ ਮਹੀਨੇ ਤੱਕ ਦੋ ਤਿੰਨ ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ, ਉਹ ਵੀ ਸਿਰੇ ਚੜ੍ਹ ਜਾਏਗਾ। ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਪਾਬੰਦ ਹੈ।
ਬਸ ਤੁਸੀਂ ਕਹਿੰਦੇ ਹੋ ਵੀ ਜਿਹੜੀ ਅਕਾਲੀ ਸਰਕਾਰ, ਬਾਦਲ ਸਰਕਾਰ, ਕਾਂਗਰਸ ਸਰਕਾਰ, ਜਿਹੜਾ ਕਲੰਕ ਆ ਪਟਿਆਲੇ ਦੇ ਲੱਗੇ, ਜੋ ਵੜਦਾ ਐਂਟਰ ਕਰਦੇ ਆ, ਪਟਿਆਲੇ ਦਾ ਪ੍ਰਵੇਸ਼ ਦੁਆਰ ਹੈ, ਜਦੋਂ ਵੀ ਲੋਕ ਚੀਕੇ ਤੋਂ, ਕੈਥਲ ਤੋਂ, ਦਿੱਲੀ ਤੋਂ ਆਉਂਦੇ ਆ, ਇਹ ਦਿਖਦਾ ਹੈ, ਤੇ ਇਹ ਆਮ ਆਦਮੀ ਪਾਰਟੀ ਕਲੰਕ ਦੂਰ ਕਰੂਗੀ?
ਹੰਡਰਡ ਪਰਸੈਂਟ ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ, ਇਹ ਗ੍ਰਹਿਣ ਹੈ ਇੱਕ ਸ਼ਹਿਰ 'ਤੇ ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ। ਜੇ ਮੈਂ ਕਰਤਾ ਮੇਰੀ ਵੀ ਤਾਂ ਵਾਹ ਵਾਹ ਹੋਣੀ ਹੈ, ਤਾਂ ਮੇਰੀ ਪ੍ਰਾਇਓਰਟੀ 'ਤੇ ਹੈ। ਇਹ ਪ੍ਰੋਜੈਕਟ ਹੋ ਗਿਆ, ਰਜਿੰਦਰਾ ਲੇਕ ਵਾਲਾ ਪ੍ਰੋਜੈਕਟ ਹੋ ਗਿਆ ਔਰ ਗ੍ਰੀਨ ਬੈਲਟਾਂ ਹੋ ਗਈਆਂ, ਹੋਰ ਵੀ ਜਿਹੜੇ ਕੰਮ ਹੈ ਪ੍ਰਾਇਓਰਟੀ 'ਤੇ ਹੈਗੇ। ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਅਤੇ ਮੇਰੀ ਕੋਸ਼ਿਸ਼ ਹੈ, ਮੈਂ ਲੋਕਾਂ ਦੇ ਵਿੱਚ ਰਹਿੰਦਾ, ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਅਤੇ ਆਪਾਂ ਕਰਾਈਏ।
ਰਜਿੰਦਰਾ ਲੇਕ ਕਦੋਂ ਤੱਕ ਸ਼ੁਰੂ ਹੋਏਗੀ ਦੁਬਾਰਾ?
ਰਜਿੰਦਰਾ ਲੇਕ ਦਾ ਟੈਂਡਰ ਲੱਗਣਾ ਜੀ ਅਠਾਰਾਂ ਤਰੀਕ ਦਾ, ਉਸ ਤੋਂ ਬਾਅਦ ਵੀ ਉਹ ਵੀ ਕੰਮ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ।
ਔਰ ਮੈਨੇਜਰ ਤੁਹਾਡਾ ਲਾਇਆ ਹੋਇਆ।